ਦੋਸਤੋ, ਸੰਗਰਾਮ ਟੀਵੀ ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਕੱਲ ਦੇਸ਼ ਦੀ ਲੋਕ ਸਭਾ ਦੇ ਵਿੱਚ ਸਰਕਾਰ ਵੱਲੋਂ ਏਜੰਡਾ ਰੱਖ ਕੇ ਬੰਦੇ ਮਾਤਰਮ ਦੇ ਉੱਤੇ ਬਹਿਸ ਕਰਵਾਈ ਗਈ, ਜਿਸ ਦਾ ਆਗਾਜ਼ ਪ੍ਰਧਾਨ ਮੰਤਰੀ ਮੋਦੀ ਜੀ ਨੇ ਕੀਤਾ ਤੇ ਉਹਨਾਂ ਨੇ ਇਸ ਗੀਤ ਦੇ ਬਹਾਨੇ ਹਰ ਉਹ ਗੱਲ ਤੋੜ ਮੜੋੜ ਕੇ ਪੇਸ਼ ਕੀਤੀ ਜਿਹੜੀ ਇਤਿਹਾਸ ਦਾ ਹਿੱਸਾ ਨਹੀਂ ਹੈ। ਤੇ ਉਹਨਾਂ ਨੇ ਜਾਣਬੁੱਝ ਕੇ ਨਹਿਰੂ ਦੇ ਉੱਤੇ ਅਟੈਕ ਕਰਨ ਲਈ ਇਸ ਗੀਤ ਨੂੰ ਵਰਤਿਆ। ਜਦੋਂ 1937 'ਚ ਕਾਂਗਰਸ ਪਾਰਟੀ ਨੇ ਟੈਗੋਰ ਜੀ ਦੇ ਕਹਿਣ ਤੇ ਸੁਭਾਸ਼ ਚੰਦਰ ਬੋਸ ਜੀ ਦੇ ਨਾਲ ਰਾਏ ਕਰਨ ਤੋਂ ਬਾਅਦ ਇਹ ਫੈਸਲਾ ਕੀਤਾ ਸੀ ਕਿ ਦੇਸ਼ ਇਸ ਜਿਹੜਾ ਬੰਦੇ ਮਾਤਰਮ ਦਾ ਜਿਹੜੇ ਪਹਿਲੇ ਦੋ ਸਟੈਂਜੇ ਹੈ, ਇਹ ਕੌਮੀ ਗੀਤ ਨੇ ਤੇ ਇਸ ਨੂੰ ਵਰਤਿਆ ਜਾਣਾ ਚਾਹੀਦਾ ਹੈ ਤੇ ਇਸ ਨੂੰ ਪਹਿਲਾਂ ਵਰਤਿਆ ਜਾਂਦਾ ਰਿਹਾ। ਬੰਕਿਮ ਚੰਦਰ ਚੈਟਰਜੀ ਨੇ ਜਿਹੜੀ ਇੱਕ ਇਹ ਪਹਿਲਾਂ ਗੀਤ ਲਿਖਿਆ, ਫਿਰ ਇੱਕ ਨਾਵਲ ਲਿਖਿਆ। ਉਸ ਨਾਵਲ ਦੇ ਉੱਤੇ 100 ਲੋਕਾਂ ਦੇ ਇਤਰਾਜ਼ ਹੋ ਸਕਦੇ ਹੈ, ਪਰ ਇਸ ਗੀਤ ਦੇ ਇਹਨਾਂ ਦੋ ਸਟੈਂਜਿਆਂ ਤੇ ਕਿਸੇ ਨੂੰ ਕੋਈ ਇਤਰਾਜ਼ ਨਹੀਂ ਰਿਹਾ ਤੇ ਇਹ ਦੇਸ਼ ਨੂੰ ਇਕਜੁੱਟ ਕਰਨ ਦਾ ਸਾਧਨ ਬਣਿਆ। ਬਹੁਤ ਸਾਰੀਆਂ ਅੱਡ-ਅੱਡ ਧਾਰਾਵਾਂ ਜਿਹੜੀਆਂ ਨੇ ਦੇਸ਼ ਦੀ ਆਜ਼ਾਦੀ ਦੇ ਘੋਲ 'ਚ ਹਿੱਸਾ ਲੈਂਦੀਆਂ ਹੋਈਆਂ, ਉਹ ਇਸ ਗੀਤ ਨੂੰ ਗਾਉਂਦੀਆਂ ਰਹੀਆਂ ਨੇ। ਤੇ ਹੁਣ ਉਸੇ ਗੀਤ ਨੂੰ ਜਿਹੜੇ ਨੇ ਦੇਸ਼ ਦੇ ਲੋਕਾਂ ਨੂੰ ਇਕਜੁੱਟ ਕੀਤਾ, ਉਹਨਾਂ ਦੇ ਜਾਤਾਂ ਧਰਮਾਂ ਤੋਂ ਉੱਪਰ ਉਠਾ ਕੇ, ਉਸੇ ਗੀਤ ਨੂੰ ਹੀ ਲੋਕਾਂ ਨੂੰ ਵੰਡਣ ਦੇ ਲਈ ਵਰਤਿਆ ਜਾ ਰਿਹਾ ਬੀਜੇਪੀ ਵੱਲੋਂ ਬਹੁਤ ਦੇਰ ਤੋਂ, ਲੰਬੇ ਸਮੇਂ ਤੋਂ। ਹਾਲਾਂਕਿ ਸੱਚ ਇਹ ਹੈ ਕਿ ਜਿੱਥੇ ਬੰਗਾਲ ਦੀ ਵੰਡ ਵਿਰੁੱਧ ਇਹ ਗੀਤ ਪਹਿਲਾਂ ਬੰਗਾਲ ਤੋਂ ਸ਼ੁਰੂ ਹੋਇਆ ਤੇ ਲੋਕ ਜੇਲ੍ਹਾਂ 'ਚ ਗਏ, ਇਹਦੇ ਤੇ ਪਾਬੰਦੀਆਂ ਲੱਗੀਆਂ, ਲੋਕ ਫੇਰ ਵੀ ਗਾਉਂਦੇ ਗਏ। ਤੇ ਬੀਜੇਪੀ ਵਾਲੇ ਆਪਦੇ ਜਿਹੜੇ ਉਹਨਾਂ ਦੇ ਆਰਐਸਐਸ ਤੇ ਹਿੰਦੂ ਮਹਾਸਭਾ ਦੇ ਆਗੂ ਹੈ, ਉਹਨਾਂ ਨੇ ਕਦੇ ਵੀ ਕਿਸੇ ਨੇ ਵੀ ਇਸ ਗੀਤ ਨੂੰ ਗਾਉਣ ਦੇ ਕਰਕੇ ਕਿਤੇ ਇੱਕ ਦਿਨ ਵੀ ਜੇਲ੍ਹ ਕੱਟੀ ਹੋਵੇ, ਇਹੋ ਜਿਹਾ ਕੋਈ ਰਿਕਾਰਡ ਨਹੀਂਗਾ। ਅੱਜ ਉਹਦੇ ਚੈਂਪੀਅਨ ਬਣਦੇ ਆ। ਲੋਕ ਇਸ ਗੀਤ ਨੂੰ ਗਾਉਂਦੇ ਰਹੇ ਹੈ, ਕਾਂਗਰਸ ਪਾਰਟੀ ਇਹਨੂੰ ਆਪਣੇ ਅਧਿਵੇਸ਼ਨਾਂ 'ਚ ਗਾਉਂਦੀ ਰਹੀ ਹੈ, ਇਹਨੂੰ ਪਾਸ ਕਰ ਦਿੱਤਾ ਭਾਰਤ ਦੀ ਸੰਵਿਧਾਨ ਸਭਾ ਨੇ। ਪਰ ਕਿਉਂਕਿ ਮੋਦੀ ਜੀ ਜਿਹੜੇ ਹੈ, ਇਹ ਲੋਕਾਂ ਨੂੰ, ਮੋਦੀ ਜੀ ਇਕੱਲੇ ਨਹੀਂ, ਉਹ ਆਰਐਸਐਸ ਤੇ ਬੀਜੇਪੀ ਦੀ ਸਮੁੱਚੀ ਸਰਕਾਰ ਲੋਕਾਂ ਨੂੰ ਪਾੜ ਕੇ ਰਾਜ ਕਰਨਾ ਚਾਹੁੰਦੀ ਹੈ, ਅੰਗਰੇਜ਼ਾਂ ਦੀ ਰੀਤੀ ਹੈ। ਸੋ ਜਿਹੜੇ ਅੰਗਰੇਜ਼ ਉਸ ਟਾਈਮ ਬੰਦੇ ਮਾਤਰਮ ਗਾਉਣ ਵਾਲਿਆਂ ਦੇ ਉੱਤੇ ਜ਼ੁਲਮ ਕਰਦੇ ਹੁੰਦੇ ਸੀ, ਵੰਡ ਕੇ ਰਾਜ ਕਰਦੇ ਸੀ, ਅੱਜ ਇਹ ਉਹਨਾਂ ਹੀ ਗਾਉਣ ਵਾਲੇ ਲੋਕਾਂ ਦੇ ਉੱਤੇ ਇਲਜ਼ਾਮ ਲਾ ਕੇ ਆਪ ਉਹਦੇ ਚੈਂਪੀਅਨ ਬਣਨ ਨੂੰ ਫਿਰਦੇ ਆ, ਜਿਹੜਾ ਕਿ ਫੋਕਾ ਕੰਮ ਹੈ। ਜੈਰਾਮ ਰਮੇਸ਼ ਨੇ ਇਹਨਾਂ ਨੂੰ ਠੀਕ ਹੀ ਜਿਹੜਾ ਮਾਸਟਰ ਡਿਸਟੋਰੀਅਨ ਕਿਹਾ। ਇੱਕ ਹੁੰਦੇ ਆ ਹਿਸਟੋਰੀਅਨ ਜਿਹੜੇ ਇਤਿਹਾਸ ਦੱਸਦੇ ਆ, ਇਹ ਡਿਸਟੋਰੀਅਨ ਦਾ ਮਤਲਬ ਹੈ ਵੀ ਜਿਹੜੇ ਡਿਸਟੋਰਟਡ ਕਰਕੇ ਇਤਿਹਾਸ ਨੂੰ ਦੱਸਦੇ ਆ, ਉਹਨੂੰ ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਕਰਦੇ ਆ। ਸਮੁੱਚੇ ਇਤਿਹਾਸ ਦੇ ਨਾਲ ਅਜਿਹਾ ਕੁਝ ਕਰਨ ਲੱਗੇ ਹੋਏ ਹੈ। ਬਹੁਤ ਖੂਬਸੂਰਤ ਢੰਗ ਨਾਲ ਉਹਦੇ ਉੱਥੇ ਵਿਰੋਧੀ ਧਿਰ ਦੇ ਆਗੂਆਂ ਨੇ ਜਵਾਬ ਦਿੱਤੇ ਹੈ। ਕਾਂਗਰਸ ਦੇ ਗੌਰਵ ਗੋਗੋਈ ਤੇ ਜਿਹੜੀ ਪ੍ਰਿਯੰਕਾ ਗਾਂਧੀ ਹੈ, ਬਹੁਤ ਖੂਬਸੂਰਤ ਢੰਗ ਨਾਲ ਉੱਥੇ ਬੋਲੇ ਹੈ। ਅਖਿਲੇਸ਼ ਯਾਦਵ ਜੀ ਬਹੁਤ ਵਧੀਆ ਬੋਲੇ ਹੈ ਤੇ ਉਹਨਾਂ ਦੀ ਪਾਰਟੀ ਦੀ ਜਿਹੜੀ ਸੰਸਦ ਹੈ ਇੱਕ ਇਕਰਾ ਹਸਨ ਚੌਧਰੀ, ਉਸ ਨੇ ਤੇ ਦੂਸਰੀ ਤ੍ਰਿਣਮੂਲ ਕਾਂਗਰਸ ਦੀ ਜਿਹੜੀ ਐਮਪੀ ਹੈ ਮਹੁਆ ਮੋਇਤਰਾ, ਉਸ ਨੇ ਇਸ ਗੀਤ ਦੇ ਕੱਲੇ-ਕੱਲੇ ਸ਼ਬਦ ਨੂੰ ਲੈ ਕੇ ਕਿਹਾ ਵੀ ਤੁਸੀਂ ਤਾਂ ਉਸ ਗੀਤ ਦੇ ਕੱਲੇ-ਕੱਲੇ ਸ਼ਬਦ ਵੀ ਇੱਥੇ ਬਹੁਤ ਖੂਬਸੂਰਤ ਪਾਣੀ ਨੇ, ਤੁਸੀਂ ਪਾਣੀ ਵਿਗਾੜੇ ਪਏ ਹੈ, ਬਹੁਤ ਖੂਬਸੂਰਤ ਇੱਥੇ ਹਵਾ ਆਉਂਦੀ ਹੈ, ਹਵਾ ਦਾ ਬੁਰਾ ਹਾਲ ਕਰਿਆ ਪਿਆ ਹੈ, ਇੱਥੋਂ ਦੀ ਧਰਤੀ ਇਸ ਤਰ੍ਹਾਂ ਦੀ ਉਪਜਾਊ ਹੈ, ਤੁਸੀਂ ਧਰਤੀ ਨੂੰ ਪਲੀਤ ਕਰਿਆ ਪਿਆ। ਯਾਨੀ ਤੁਸੀਂ ਉਸ ਗੀਤ ਦੇ ਸਟੈਂਜਿਆਂ ਨੂੰ ਲਾ ਕੇ ਦੇਖੋ ਤਾਂ ਸਹੀ ਵੀ ਤੁਸੀਂ ਉਹਨਾਂ ਦਾ ਕੀ ਹਾਲ ਕਰਤਾ ਗੀਤ ਦਾ। ਤੁਹਾਨੂੰ ਗੀਤ ਇਕੱਲੇ ਮੁਸਲਮਾਨਾਂ ਹਿੰਦੂਆਂ ਨੂੰ ਵੰਡਣ ਲਈ ਚਾਹੀਦਾ ਹੈ, ਉਹਦੀ ਜਿਹੜੀ ਭਾਵਨਾ ਉਸ ਗੀਤ ਦੀ ਉਹ ਤਾਂ ਤੁਸੀਂ 100 ਕੋਹ ਦੂਰ ਹੋ, ਉਹਦੇ ਤਾਂ ਉਲਟ ਅਮਲ ਕਰ ਰਹੇ ਹੋ। ਸੋ ਅਸੀਂ ਸਮਝਦੇ ਹਾਂ ਕਿ ਜਿਹੜੇ ਲੋਕ ਆਜ਼ਾਦੀ ਦੇ ਘੋਲਾਂ ਨਾਲ ਗਦਾਰੀਆਂ ਕਰਦੇ ਆ, ਫਿਰ ਉਹ ਫੋਕੇ ਆਪਦੇ ਆਪ ਨੂੰ ਸ਼ਹੀਦ ਬਣਨ ਲਈ ਉਹਨਾਂ ਤੋਂ ਤਾਂ ਸਿਆਹੀ ਵੀ ਨਹੀਂ ਲੱਗਦੀ, ਲਹੂ ਤਾਂ ਇੱਕ ਪਾਸੇ ਰਿਹਾ, ਇਹ ਸਿਆਹੀ ਲਾਉਣ ਦੀ ਕੋਸ਼ਿਸ਼ ਹੈ ਜਿਹੜੀ ਕਿ ਲੱਗਣੀ ਨਹੀਂ ਗੀ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ ਕਿ ਕੱਲ ਸ਼੍ਰੀ ਅਕਾਲ ਤਖਤ ਸਾਹਿਬ ਨੇ ਹੋਰ ਵੀ ਕਈ ਸਾਰੇ ਫੈਸਲੇ ਕੀਤੇ। ਅਸੀਂ ਉਹਨਾਂ ਧਾਰਮਿਕ ਫੈਸਲਿਆਂ 'ਚ ਕਦੇ ਪੈਂਦੇ ਨਹੀਂ। ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਜਿਹੜੇ ਵਾਈਸ ਚਾਂਸਲਰ ਹੈ ਡਾਕਟਰ ਕਰਮਜੀਤ ਸਿੰਘ, ਉਹਨਾਂ ਨੂੰ ਸਜ਼ਾ ਲਾਤੀ। ਉਹਨਾਂ ਨੂੰ ਕੁਛ ਜੋੜੇ ਸਾਫ਼ ਕਰਨ ਦੀ, ਭਾਂਡੇ ਸਾਫ਼ ਕਰਨ ਦੀ, ਘੰਟਾ ਘੰਟਾ ਲੰਗਰ ਹਾਲ ਦੇ ਵਿੱਚ, ਤੇ ਭਾਈ ਕਾਹਨ ਸਿੰਘ ਨਾਭਾ ਦੀ ਲਿਖੀ ਕਿਤਾਬ ਹਮ ਹਿੰਦੂ ਨਹੀਂ ਪੜ੍ਹਨ ਲਈ ਤੇ 500 ਬੰਦਿਆਂ ਨੂੰ ਵੰਡਣ ਲਈ ਸਜ਼ਾ ਲਾਈ ਹੈ। ਅਸੀਂ ਇਸ ਰਾਜਨੀਤਿਕ ਸਜ਼ਾ ਤੇ ਕੋਈ ਬਹੁਤੀ ਜ਼ਿਆਦਾ ਕਮੈਂਟਰੀ ਕਰਨਾ ਨਹੀਂ ਚਾਹੁੰਦੇ। ਸਾਡੇ ਇਹਦੇ ਤੇ ਕੋਈ ਦੋ ਰਾਵਾਂ ਵੀ ਹੋ ਸਕਦੀਆਂ ਨੇ ਇਹਨਾਂ ਸਜ਼ਾਵਾਂ ਦੇ ਉੱਤੇ। ਅਸੀਂ ਸਮਝਦੇ ਹਾਂ ਵੀ ਕਰਮਜੀਤ ਸਿੰਘ ਦੀ ਜਿਹੜੀ ਗੁਨਾਹ ਹੈਗਾ ਵੀ ਉਹ ਜਾ ਕੇ ਮੋਹਨ ਭਗਵਤ ਨੂੰ ਆਪਣੀ ਰਿਪੋਰਟ ਦੇ ਰਿਹਾ ਵੀ ਕਿਵੇਂ ਅਸੀਂ ਜਿਹੜੇ ਵੇਦ ਨੇ ਉਹਨਾਂ ਨੂੰ ਗੁਰੂ ਨਾਨਕ ਬਾਣੀ ਨਾਲ ਜੋੜ ਰਹੇ ਹਾਂ, ਕੀ ਕਰ ਰਹੇ ਹਾਂ। ਇਹ ਜਿਹੜੀ ਰਿਪੋਰਟ ਹੈ, ਕਾਰਵਾਈ ਰਿਪੋਰਟ, ਇਹ ਉੱਥੇ ਕਿਉਂ ਦੇ ਰਹੇ ਹੈ? ਇਹ ਉਹਨਾਂ ਨੇ ਧਾਰਮਿਕਤਾ ਨਾਲ ਤਾਂ ਉਹ ਮੰਨਦੇ ਹੋਣਗੇ ਆਪਣੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁਣੀ, ਪਰ ਅਸੀਂ ਇਹਨੂੰ ਧਾਰਮਿਕਤਾ ਦੇ ਨਾਲ ਨਹੀਂ, ਇਸ ਨੂੰ ਅਸੀਂ ਸਮੁੱਚੇ ਤੌਰ ਤੇ ਅਕਾਦਮਿਕਤਾ ਨਾਲ ਛੇੜਛਾੜ ਮੰਨਦੇ ਹਾਂ। ਇਹਨੂੰ ਅਕਾਦਮਿਕ ਬੇਈਮਾਨੀ ਕਹਿੰਦੇ ਹਾਂ। ਉਹਨਾਂ ਨੂੰ ਸਜ਼ਾ ਕੱਲੀ ਇਹ ਧਾਰਮਿਕ ਨਹੀਂ, ਉਹਨਾਂ ਨੂੰ ਸਜ਼ਾ ਅਕਾਦਮਿਕ ਤੌਰ ਤੇ ਮਿਲਣੀ ਚਾਹੀਦੀ ਸੀ ਤੇ ਉਹਨੂੰ ਵਾਈਸ ਚਾਂਸਲਰ ਦੇ ਅਹੁਦੇ ਤੋਂ ਸਰਕਾਰ ਨੂੰ ਹਟਾਉਣਾ ਚਾਹੀਦਾ ਸੀਗਾ।
ਅਜਿਹਾ ਬੰਦਾ ਜਿਹੜਾ ਆਪਣੀ ਜਵਾਬਦੇਹੀ ਸਕਾਲਰਾਂ ਦੇ ਅੱਗੇ ਕਰਨ ਦੀ ਬਜਾਏ ਕਿਸੇ ਇੱਕ ਫਿਰਕੂ ਸੰਸਥਾ ਦੇ ਮੁਖੀ ਦੇ ਅੱਗੇ ਕਰ ਰਿਹਾ ਹੈ, ਉਹ ਅਕਾਦਮਿਕ ਖੇਤਰ ਦੇ ਵਿੱਚ ਐਡੇ ਵੱਡੇ ਅਹੁਦੇ ਤੇ ਰਹਿਣ ਦੇ ਯੋਗ ਹੀ ਹੈ ਨਹੀਂਗਾ। ਅਸੀਂ ਸਮਝਦੇ ਹਾਂ ਵੀ ਇਹ ਸਜ਼ਾ ਛੋਟੀ ਹੈ ਜਿਹੜੀ ਹੁਣ ਲਾਈ ਹੈ, ਉਹ ਵੱਡੀ ਸਜ਼ਾ ਹੈ। ਇਹ ਸਜ਼ਾ ਦੇ ਵਿੱਚ ਕਿਸੇ ਤਰ੍ਹਾਂ ਦੀਆਂ ਜਿਹੜੀਆਂ ਉਹਦੀਆਂ ਭਾਵਨਾਵਾਂ ਨੇ ਇੱਧਰ ਉੱਧਰ ਖਰਾਬ ਵੀ ਹੋ ਸਕਦੀਆਂ ਨੇ, ਪਰ ਉਹਨੂੰ ਅਕਾਦਮਿਕ ਸਜ਼ਾ ਲੱਗਣੀ ਚਾਹੀਦੀ ਸੀ ਕਿ ਉਹਨੂੰ ਅਹੁਦੇ ਤੋਂ ਹਟਾਇਆ ਜਾਣਾ ਚਾਹੀਦਾ, ਉਹ ਵੀ ਸਰਕਾਰ ਵੱਲੋਂ, ਨਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ। ਦੂਸਰੀ ਅਗਲੀ ਗੱਲ ਤੁਹਾਡੇ ਨਾਲ ਜਿਹੜੀ ਕਰਨੀ ਹੈ, ਉਹ ਇਹ ਹੈ ਕਿ ਗੋਆ ਦੇ ਵਿੱਚ ਜਿਹੜੀ ਬਹੁਤ ਦੁਖਦਾਈ ਘਟਨਾ ਪਰਸੋਂ ਵਾਪਰੀ ਹੈ ਤੇ 25 ਲੋਕ ਵਿਚਾਰੇ ਜਾਨਾਂ ਗੁਆ ਗਏ ਹੈ। ਉਹਨਾਂ ਚੋਂ 20 ਉੱਥੋਂ ਦੇ ਜਿਹੜੇ ਕਾਰੀਗਰ ਹੈ ਉਹੀ ਉਹਨਾਂ ਦੀ ਡੈਥ ਹੋਈ ਹੈ ਜਿਹੜੇ ਉੱਥੇ ਕਰਿੰਦੇ ਨੇ ਕੰਮ ਕਰਦੇ, 5 ਸੈਲਾਨੀ ਹੈ ਜਿਹੜੇ ਉਹਨਾਂ ਦੀ ਜਾਨ ਗਈ ਹੈ। ਤੇ ਉਹਦੇ ਜਿਹੜੇ ਮਾਲਕ ਨੇ ਉਹਨਾਂ ਦੀ ਬੜੀ ਵੱਡੀ ਚੇਨ ਹੈ ਉਹਨਾਂ ਦੀ, ਉਸ ਦੇ ਜਿਹੜੇ ਦੋ ਭਰਾ ਨੇ ਲੂਥਰਾ ਭਰਾ, ਜਿਨ੍ਹਾਂ ਨੂੰ ਗੌਰਵ ਤੇ ਸੌਰਵ ਕਹਿੰਦੇ ਹੈ, ਉਹਨਾਂ ਦੀ ਰਿਹਾਇਸ਼ ਦਿੱਲੀ ਹੈ। ਉਹਨਾਂ ਦੀ ਹੋਰ ਵੀ ਕਾਫੀ ਵੱਡੀਆਂ ਚੇਨਸ ਨੇ। ਤੇ ਉਹ ਪਤਾ ਲੱਗਿਆ ਵੀ ਥਾਈਲੈਂਡ ਉਡਾਰੀ ਮਾਰ ਗਏ। ਜਿਹੜੀ ਇਹ ਸਰਕਾਰ ਜਿਹੜੀ ਹੈ, ਜੇ ਕੋਈ ਬੰਦਾ ਇੱਥੇ ਬਹੁਤ ਵੱਡਾ ਬੈਂਕ ਫਰਾਡ ਕਰਦਾ ਹੈ ਉਹ ਉਡਾਰੀ ਮਾਰ ਜਾਂਦਾ ਹੈ, ਕੋਈ ਇਸ ਤਰ੍ਹਾਂ ਦੀ ਹੋਰ ਕੋਈ ਕਾਰਵਾਈ ਕਰਦਾ ਹੈ ਉਹ ਉਡਾਰੀ ਮਾਰ ਜਾਂਦਾ ਹੈ, ਤੇ ਸਰਕਾਰ ਕਿੱਥੇ ਬੈਠੀ ਰਹਿੰਦੀ ਹੈ? ਉਂਝ ਦੇਖਣ ਨੂੰ ਅਸੀਂ ਬਹੁਤ ਜ਼ਿਆਦਾ ਵੀ ਸਲੱਗ ਕਹਾਉਂਦੇ ਹਾਂ ਵੀ ਪਤਾ ਨਹੀਂ ਘੁਸਪੈਠੀਏ ਤੇ ਫਲਾਣੇ ਧਮਕੇ ਸਾਡੀ ਬੜੀਆਂ ਨਿਗਾਹਾਂ ਨੇ, ਨਿਗਾਹਾਂ ਕੱਖ ਨਹੀਂ ਹੁੰਦੀਆਂ। ਜਿੱਥੇ ਲੋਕਾਂ ਨੂੰ ਪਰੇਸ਼ਾਨ ਕਰਨਾ ਉੱਥੇ ਪੂਰੀ ਤੇਜ਼ ਹੈ ਸਰਕਾਰ। ਜਿੱਥੇ ਲੋਕਾਂ ਦੀਆਂ ਜਾਨਾਂ ਚਲੀਆਂ ਗਈਆਂ, ਉਹਨਾਂ ਜਾਨਾਂ ਵਾਲੇ ਬੰਦਿਆਂ ਤੋਂ ਦੇ ਪੁੱਛ ਪੜਤਾਲ ਹੋਣ ਦੀ ਲੋੜ ਸੀ, ਉਹ ਇੱਥੋਂ ਉਡੰਤਰ ਸਿਉਂ ਹੋ ਗਏ ਹੈ। ਜਾਣੀ ਸਰਕਾਰ ਕਿਹਨਾਂ ਦੇ ਵਾਸਤੇ ਕੰਮ ਕਰ ਰਹੀ ਹੈ, ਇਹ ਤਾਂ ਸੋਚਣਾ ਪੈਣਾ ਸਾਨੂੰ। ਅਗਲੀ ਗੱਲ ਜਿਹੜੀ ਹੈ, ਸੁਪਰੀਮ ਕੋਰਟ ਨੇ ਇਸ ਗੱਲ ਦਾ ਬੜਾ ਤਕੜਾ ਸੰਗਿਆਨ ਲਿਆ ਕਿ ਬਹੁਤ ਸਾਰੀਆਂ ਅਦਾਲਤਾਂ ਨੇ ਜਿਹੜੀਆਂ ਜਦੋਂ ਜਿਨ੍ਹਾਂ ਦੇ ਉੱਤੇ ਜਿਨਸੀ ਹਮਲੇ ਹੁੰਦੇ ਆ ਕੁੜੀਆਂ ਲੇਡੀਜ਼ ਦੇ ਉੱਤੇ, ਉਹਨਾਂ ਦੇ ਕੇਸਾਂ ਦੇ ਬਾਰੇ 'ਚ ਜੱਜ ਅਜਿਹੀਆਂ ਟਿੱਪਣੀਆਂ ਜਾਂ ਫੈਸਲੇ ਕਰਦੇ ਆ ਜਿਹੜੀਆਂ ਕਿ ਬਿਲਕੁਲ ਹੀ ਗਲਤ ਹੈ, ਜਿਹੜੀਆਂ ਉਸ ਪੀੜਤ ਕੁੜੀਆਂ ਤੇ ਲੇਡੀਜ਼ ਲਈ ਬਹੁਤ ਹੀ ਦੁਖਦਾਈ ਹੁੰਦੀਆਂ ਨੇ ਤੇ ਉਹ ਅੱਕ ਪੱਕ ਕੇ ਕੇਸ ਵਿਚਾਲੇ ਛੱਡ ਕੇ ਮਾੜਾ ਚੰਗਾ ਸਮਝੌਤਾ ਕਰਕੇ ਭੱਜਣਾ ਚਾਹੁੰਦੀਆਂ ਨੇ। ਉਹਨਾਂ ਨੂੰ ਇਨਸਾਫ ਲੱਗਦਾ ਨਹੀਂ ਵੀ ਸਾਨੂੰ ਮਿਲੇਗਾ। ਤਾਜ਼ਾ ਉਦਾਹਰਨ ਇਹ ਹੋਈ ਹੈ ਕਿ ਇਲਾਹਾਬਾਦ ਹਾਈ ਕੋਰਟ ਦੇ ਵਿੱਚ ਇੱਕ ਇਸੇ ਤਰ੍ਹਾਂ ਦਾ ਕੇਸ ਆਇਆ, ਰੇਪ ਦਾ ਕੇਸ। ਉਸ ਰੇਪ ਦੇ ਕੇਸ ਦੇ ਬਾਰੇ 'ਚ ਜਦੋਂ ਹਾਈ ਕੋਰਟ ਨੇ ਜਿਹੜੀਆਂ ਗੱਲਾਂ ਕਹੀਆਂ ਵੀ ਇਹ ਰੇਪ ਦਾ ਕੇਸ ਨਹੀਂ, ਪੌਕਸੋ ਦਾ ਕੇਸ ਨਹੀਂ ਬਣਦਾ ਹੈਗਾ, ਇਹ ਤੁਸੀਂ ਇਹ ਕਹੋ ਵੀ ਉਸ ਦੇ ਨਾਲ ਜਿਨਸੀ ਛੇੜਛਾੜ ਹੋਈ ਹੈ, ਉਹਨੂੰ ਨੰਗਾ ਕੀਤਾ ਗਿਆ ਹੈ, ਉਹਨੂੰ ਆਹ ਕੀਤਾ ਗਿਆ ਹੈ, ਜਾਣੀ ਰੇਪ ਦਾ ਇਲਜ਼ਾਮ ਨਹੀਂ, ਰੇਪ ਦੀ ਧਾਰਾ ਨਹੀਂ ਲਾਉਣੀ ਤਾਂ ਕਿ ਉਹਨੂੰ ਜ਼ਮਾਨਤ ਦੇ ਦਿੱਤੀ ਜਾਵੇ। ਇਸ ਦਾ ਮਾਨਯੋਗ ਸੁਪਰੀਮ ਕੋਰਟ ਨੇ ਖੁਦ ਨੋਟਿਸ ਲਿਆ ਸੀ ਵੀ ਇਹ ਬਿਲਕੁਲ ਹੀ ਗਲਤ ਹੈ, ਤਾਂ ਇਹ ਇਸ ਤਰ੍ਹਾਂ ਦੇ ਫੈਸਲੇ ਕੋਰਟਾਂ ਕਰਨਗੀਆਂ? ਜਿਹੜੀਆਂ ਗੱਲਾਂ ਤੁਸੀਂ ਆ ਕਹਿ ਰਹੇ ਹੋ, ਮੈਨੂੰ ਤਾਂ ਦੁਬਾਰਾ ਕਹਿੰਦੇ ਹੋਇਆਂ ਸ਼ਰਮ ਆਉਂਦੀ ਹੈ ਵੀ ਇਹ ਗੱਲ ਰੇਪ ਨਹੀਂ ਹੈ। ਜੇ ਉਹ ਕੁੜੀ ਨਾਬਾਲਗ ਹੈ, 18 ਸਾਲ ਤੋਂ ਛੋਟੀ ਹੈ, ਤਾਂ ਫਿਰ ਪੌਕਸੋ ਲੱਗੂਗਾ ਨਹੀਂ, ਉਹਨੂੰ ਜ਼ਮਾਨਤ ਕਿਵੇਂ ਮਿਲ ਜੂਗੀ? ਸੋ ਇਸ ਤਰ੍ਹਾਂ ਦੇ ਜਿਹੜੇ ਜੱਜ ਫੈਸਲੇ ਦਿੰਦੇ ਆ, ਉਹ ਤਾਂ ਜੱਜ ਜੱਜ ਰਹਿਣ ਦੇ ਲਾਇਕ ਨਹੀਂ ਗੇ। ਸੋ ਇਸ ਲਈ ਅਸੀਂ ਸਮਝਦੇ ਹਾਂ ਵੀ ਉਹਨੇ ਇਹ ਵੀ ਕਿਹਾ ਸੁਪਰੀਮ ਕੋਰਟ ਨੇ ਵੀ ਅਸੀਂ ਅਗਲੀ ਤਰੀਕ ਦੇ ਉੱਤੇ ਇਹਦੇ ਬਾਰੇ ਪੂਰੀਆਂ ਡਿਟੇਲ ਗਾਈਡਲਾਈਨਾਂ ਜਾਰੀ ਕਰਾਂਗੇ ਵੀ ਅਦਾਲਤਾਂ ਅਜਿਹੇ ਫੈਸਲੇ ਲੈਣ ਤੋਂ ਝਿਜਕਣ। ਲਾਸਟ ਗੱਲ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਤਾਮਿਲਨਾਡੂ ਦੇ ਵਿੱਚ ਮਦਰਾਸ ਹਾਈ ਕੋਰਟ ਦੇ ਜਿਹੜਾ ਮਦੁਰਾਈ ਬੈਂਚ ਹੈਗਾ, ਉੱਥੋਂ ਦੇ ਜਸਟਿਸ GR Swaminathan ਜੀ ਨੇ ਇੱਕ ਫੈਸਲਾ ਸੁਣਾਤਾ ਪਿੱਛੇ ਜਿਹੇ। ਉੱਥੇ ਇੱਕ ਮੰਦਰ ਹੈ, ਉਸ ਮੰਦਰ ਦਾ ਨਾਂ ਹੈ ਸੁਬਰਾਮਨੀਅਮ ਸਵਾਮੀ ਟੈਂਪਲ, ਤੇ ਨਾਲ ਹੀ ਉਹਦੇ ਇੱਕ ਦਰਗਾਹ ਹੈ। ਉਹਨਾਂ ਦੇ ਨੇੜੇ ਉਹ ਜਿਹੜਾ ਉਹਨਾਂ ਦਾ ਸਾਂਝਾ ਪਿੱਲਰ ਹੈ, ਉੱਥੇ ਉਹਨੇ ਲਾਈਟ ਜੋਤਾਂ ਜਗਾਉਣ ਦਾ ਫੈਸਲਾ ਸੁਣਾਤਾ। ਉਹਦੇ ਤੇ ਰੌਲਾ ਪਿਆ, ਕਿਉਂਕਿ ਉਹਦੇ ਨਾਲ ਫਿਰਕੂ ਇਕਸੁਰਤਾ ਜਿਹੜੀ ਹੈ ਤਾਮਿਲਨਾਡੂ ਦੀ, ਉਹਨੂੰ ਖਤਰਾ ਪੈਦਾ ਹੁੰਦਾ ਹੈ। ਤੇ ਅਜਿਹੇ ਜਿਹੜੇ ਉਹਦੇ ਉੱਤੇ ਹੁਣ ਬਹੁਤ ਸਾਰੇ ਇੰਡੀਆ ਬਲਾਕ ਦੇ MP ਇਹ ਸੋਚ ਰਹੇ ਹੈ ਕਿ ਉਸ ਜੱਜ ਦੇ ਵਿਰੁੱਧ ਮਹਾ ਅਭਿਯੋਗ ਚਲਾਉਣ ਲਈ ਅਸੀਂ MPs ਇਕੱਠੇ ਕਰਾਂਗੇ। ਜੇ ਲੋਕ ਸਭਾ 'ਚ ਕਰਨਾ ਹੋਵੇ ਤਾਂ 100 ਦੀ ਲੋੜ ਹੈ, ਜੇ ਰਾਜ ਸਭਾ 'ਚ ਕਰਨਾ ਹੋਵੇ 50 ਦੀ ਲੋੜ ਹੈ। ਉਹ ਇੱਧਰ ਨੂੰ ਕਰ ਰਹੇ। ਅਸੀਂ ਇੱਕ ਇਹ ਕਹਿਣਾ ਚਾਹੁੰਦੇ ਹਾਂ, ਹੁਣ ਉਹ ਗਾਹਾਂ ਕੀ ਹੁੰਦਾ ਵੱਖਰੀ ਗੱਲ। ਅਜਿਹੇ ਜੱਜ ਜਿਹੜੇ ਸਮਾਜ ਦੇ ਵਿੱਚ ਅੱਗ ਲਾਉਂਦੇ ਆ ਹਮੇਸ਼ਾ, ਉਹਨਾਂ ਤੇ ਤਾਂ ਐਕਸ਼ਨ ਹੋਣਾ ਹੀ ਚਾਹੀਦਾ ਹੈ। ਦੋਸਤੋ, ਮਨੀਪੁਰ ਸਾਨੂੰ ਸਾਰਿਆਂ ਨੂੰ ਭੁੱਲਿਆ ਨਹੀਂਗਾ। ਮਨੀਪੁਰ ਦੇ ਵਿੱਚ ਜਿਹੜੀ ਗੱਲ ਜਿੱਥੋਂ ਸ਼ੁਰੂ ਹੋਈ, ਉਹ ਇਹ ਹੈ ਕਿ ਉੱਥੋਂ ਦੀ ਹਾਈ ਕੋਰਟ ਦੇ ਇੱਕ ਜੱਜ ਨੇ ਬਿਨਾਂ ਉਹਦੇ ਅਧਿਕਾਰ ਤੋਂ, ਉਹਦੇ ਕੋਲ ਇਹ ਅਧਿਕਾਰ ਹੀ ਨਹੀਂ ਕਿ ਕਿਸੇ ਵੀ ਤਬਕੇ ਨੂੰ ਉਹ ਕਹਿ ਦੇ ਵੀ ਇਹ ਸ਼ਡਿਊਲ ਟਰਾਈਬ ਹੈ ਜਾਂ ਇਹ ਸ਼ਡਿਊਲ ਕਾਸਟ ਹੈ, ਇਹਦੇ ਬਕਾਇਦਾ ਦੂਜੇ ਤਰੀਕੇ ਹੈ ਇਹਦੇ ਕਰਨ ਦੇ। ਉਹਨੇ ਫੈਸਲਾ ਸੁਣਾਤਾ ਵੀ ਜਿਹੜੇ ਮੈਤਈ ਕਮਿਊਨਿਟੀ ਹੈ, ਇਹਨਾਂ ਨੂੰ ST ਦਾ ਦਰਜਾ ਦੇਤਾ, ਸ਼ਡਿਊਲ ਟਰਾਈਬ ਦਾ ਦਰਜਾ ਦੇਤਾ। ਰੌਲਾ ਪੈ ਗਿਆ, ਅੱਗਾਂ ਲੱਗ ਗਈਆਂ, ਆਪਾਂ ਸਾਰਿਆਂ ਨੇ ਸੁਣਿਆ ਵੀ ਕੀ ਕੁਛ ਹੈ। ਅਜੇ ਤੱਕ ਉੱਥੇ ਸ਼ਾਂਤੀ ਨਹੀਂ ਆਈ। ਜਾਣੀ ਅਜਿਹੇ ਜੱਜ ਜਿਹੜੇ ਬਿਨਾਂ ਸੋਚੇ ਸਮਝੇ ਵੀ ਉਸ ਗੱਲ ਦੀਆਂ ਸਮਾਜਿਕ ਤੇ ਸਾਡੀਆਂ ਬਾਕੀ ਕੀ ਉਹਦੇ ਨਤੀਜੇ ਨਿਕਲਣੇ ਹੈ, ਉਹ ਜਦੋਂ ਅਜਿਹਾ ਕਰਦੇ ਆ ਤਾਂ ਉਹ ਆਪਣੀ ਜੱਜ ਦੀ ਕੁਰਸੀ ਨਾਲ ਨਾ ਇਨਸਾਫ ਕਰਦੇ ਆ ਤੇ ਨਾ ਲੋਕਾਂ ਨਾਲ ਇਨਸਾਫ ਕਰਦੇ ਆ। ਉਹ ਉਹੀ ਹੈ ਜੋ ਮੋਦੀ ਜੀ ਉੱਤੇ ਕਰੀ ਜਾਂਦੇ ਡਿਵਾਈਡ ਕਰਨ ਦਾ ਰੂਲ, ਇਹੋ ਜਿਹਾ ਹੀ ਕੁਛ ਜੱਜ ਕਰ ਰਹੇ ਹੈ। ਅਸੀਂ ਸਮਝਦੇ ਹਾਂ ਵੀ ਉਹਦੇ ਖਿਲਾਫ ਜੇ ਇਹ ਆਵਾਜ਼ ਆ ਰਹੀ ਹੈ, ਗਾਹਾਂ ਉਹਦੇ ਤੇ ਮਹਾਭਿਯੋਗ ਚੱਲਦਾ ਜਾਂ ਨਹੀਂ ਚੱਲਦਾ ਵੱਖਰੀ ਗੱਲ, ਤਾਂ ਉਹ ਡਿਜ਼ਰਵ ਜ਼ਰੂਰ ਕਰਦਾ ਇਸ ਗੱਲ ਤੇ। ਅੱਜ ਦੀ ਗੱਲ ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।